all two news ਦੇ ਵਿੱਚ ਤੁਹਾਡਾ ਸਵਾਗਤ। ਆਪਣਾ ਧਰਮ ਮੰਨਣ ਦੀ ਇਜਾਜ਼ਤ ਸਭ ਨੂੰ ਹੈ। ਅੱਜ ਪੰਜਾਬ ਦੀ ਗੱਲ ਕਰੀਏ ਤੇ ਪੰਜਾਬ ਵਿੱਚ ਬਹੁਤ ਸਾਰੇ ਲੋਕ ਭਾਈਚਾਰਾ ਸੰਬੰਧ ਰੱਖਦੇ ਹਨ। ਇੱਥੋਂ ਹੀ ਬਹੁਤ ਸਾਰੇ ਲੋਕ ਆਪਣਾ ਧਰਮ ਛੱਡ ਕੇ ਕ੍ਰਿਸਚਨ ਭਾਈਚਾਰੇ ਵਿੱਚ ਜਾ ਰਹੇ ਹਨ। ਇਹਨਾਂ ਮਾਮਲਿਆਂ ਨੂੰ ਲੈ ਕੇ amritsar ਦੇ ਨਵੇਂ ਪਿੰਡ ਵਿੱਚ ਜਦੋਂ ਕ੍ਰਿਸਚਨ ਭਾਈਚਾਰੇ ਵੱਲੋਂ ਸਾਲਾਨਾ ਬੰਦਗੀ ਨੂੰ ਲੈ ਕੇ ਮੀਟਿੰਗ ਕੀਤੀ ਗਈ ਤਾਂ ਨਿਹੰਗ ਸਿੰਘ ਜਥੇਬੰਦੀਆਂ ਅਤੇ ਕ੍ਰਿਸਚਨ ਭਾਈਚਾਰਾ ਆਹਮੋ ਸਾਹਮਣੇ ਹੋ ਗਏ। ਆਓ ਦੇਖਦੇ ਹਾਂ ਇੱਕ ਰਿਪੋਰਟ।
ਕੀਤੇ ਗਏ ਆ ਔਰ ਸਰਕਾਰ
ਵੀਡੀਓ ਬਣਾ ਬਣਾ ਬਸ ਵੀਰ, ਇੱਕ ਮਿੰਟ, ਆ ਵੀਡੀਓ ਦੇਖ।
ਮੈਂ ਵੀਡੀਓ, ਮੇਰੀ ਗੱਲ ਸੁਣੋ ਸਾਰੇ, ਤੁਹਾਨੂੰ ਮੇਰੀ ਗੱਲ ਸੁਣੋ।
ਬਹਿ ਕੇ ਗੱਲ ਕਰੋ, ਜਿਹਦੇ ਨਾਲ ਕੋਈ ਬਾਤ ਸਾਈਡ ਨੂੰ ਗੱਲ ਕਰੋ ਮਾਰਨਾ।
ਕੌਣ ਬੋਲੇ ਚਰਚ ਗੜੀ ਆ ਗਈ ਯਾਰ।
ਮਤਲਬ ਬੋਲਦਾ ਤਰੀਕਾ ਜਿਹਦੇ ਨਾਲ ਕੋਈ ਬਾਤ ਸਾਈਡ ਨੂੰ ਗੱਲ ਕਰੋ ਮਾਰਨਾ।
ਜਾਣਕਾਰੀ ਮਿਲੀ ਹੈਗੀ।
ਤੇ ਤੁਹਾਡੇ ਅ, ਈਸਾਈ ਭਾਈਚਾਰੇ 'ਚ ਟਕਰਾਅ ਪੈਦਾ ਹੋਇਆ, ਕੀ ਹਾਲਾਤ?
ਹਾਂਜੀ, ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਮੇਰਾ ਨਾਮ ਪਾਸਟਰ ਗੋਪੀ ਸੁਖਵਿੰਦਰ ਆਜਮ ਡਿਸਟ੍ਰਿਕਟ ਤੋਂ। ਔਰ ਥੋੜੇ ਦਿਨ ਦਾ ਵਾਕਿਆ ਹੈ ਕਿ ਜੋ ਕਿ ਮੁੰਡੇ ਜਿਹੜੇ ਸੀ, ਸੇਵਾਦਾਰ ਜਿਹੜੇ ਸੀ, ਪਿੰਡ ਦੇ ਵਿੱਚ ਜਿਹੜੀ ਸੀ ਅਨਾਉਂਸਮੈਂਟ ਕਰ ਰਹੇ ਸੀ, ਤੇ ਜਦੋਂ ਅਨਾਉਂਸਮੈਂਟ ਕਰ ਰਹੇ ਕੁਝ ਨਿਹੰਗ ਸਿੰਘਾਂ ਦੀਆਂ ਮਗਰੋਂ ਗੱਡੀਆਂ ਆਈਆਂ ਤੇ ਉਹਨਾਂ ਨੇ ਗੱਡੀ ਖਿਲਾਰ ਕੇ, ਚਰਚ ਦੀ ਗੱਡੀ ਖਿਲਾਰ ਕੇ ਤੇ ਉਹਨਾਂ ਨੇ ਕਿਰਪਾਨਾਂ ਕੱਢ ਕੇ ਵਿੱਚੋਂ ਤੇ ਔਰ ਕਹਿਣਾ ਸ਼ੁਰੂ ਕਰਤਾ ਕਿ ਪਰਮਿਸ਼ਨ ਦਿਖਾਓ। ਉਸ ਤੋਂ ਬਾਅਦ ਜਿਹੜੀ ਸਾਡੀ ਟੀਮ ਸੀ ਉਹ ਜਿਹੜੀ ਕਿ ਡਰ ਕੇ ਤੇ ਉਹ ਚਰਚ ਦੇ ਵਿੱਚ ਆ ਗਏ ਤੇ ਨਿਹੰਗ ਸਿੰਘਾਂ ਨੇ ਜੋ ਪਿੱਛਾ ਕੀਤਾ ਕਿ ਇਹਨਾਂ ਨੂੰ ਫੇਰ ਜਾ ਕੇ ਗਾੜੀ ਫੜੀ। ਜਦੋਂ ਚਰਚ ਦੇ ਵਿੱਚ ਆਏ ਤੇ ਬਾਹਰ ਜਿਹੜਾ ਮੇਨ ਗੇਟ ਸੀ ਉੱਥੋਂ ਵੀ ਉਹਨਾਂ ਨੇ ਕਿਰਪਾਨਾਂ ਕਿਰਪਾਨਾਂ ਕੱਢ ਕੇ ਤੇ ਔਰ ਹੱਥੋਂ ਪਾਈ ਤੱਕ ਵੀ ਉਹਨਾਂ ਨੇ ਵੀਡੀਓ ਵੀ ਸਾਡੇ ਕੋਲ ਹੈਗੀਆਂ ਵਾ ਕਿ ਜਦੋਂ ਬਹੁਤ ਭੱਦੀ ਸ਼ਬਦਾਵਲੀ ਬੋਲ ਰਹੇ ਸੀ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਨੂੰ ਔਰ ਸਾਂਗਾ ਲਾ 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 ਕੇ ਦੱਸ ਰਹੇ ਕਿ ਇਹ ਯਿਸੂ ਜਿਹੜਾ ਵਾ ਐਂ ਕਰਦਾ ਵਾ, ਜੋ ਕਰਦਾ ਵਾ। ਉਹਨਾਂ ਨੇ ਬਹੁਤ ਹੀ ਅਪਸ਼ਬਦ ਬੋਲੇ ਆ।
ਤਾਂ ਅ, ਅੱਜ ਪੁਲਿਸ ਵੀ ਆਈ ਸੀ, ਤੁਹਾਡੀ ਵੀ ਮੀਟਿੰਗ ਹੋ ਰਹੀ ਹੈ, ਕੀ ਗੱਲਬਾਤ ਹੋਈ, ਕੀ ਅੱਗੋਂ ਕੀ ਤੁਹਾਡੀ ਰਣਨੀਤੀ ਹੈ?
ਔਰ ਉਹਨਾਂ ਨੇ ਇੱਕ YouTube ਦੇ ਉੱਤੇ ਉਹਨਾਂ ਨੇ ਵੀਡੀਓ ਪਾਈ ਹੈ ਕਿ ਜਿਹੜਾ ਜੋ ਕਿ ਸਾਡਾ ਜਿਹੜਾ ਹੈ ਚੌਵੀ ਤਰੀਕ ਨੂੰ ਜਿਹੜਾ ਵਾ ਕਿ ਇੱਕ ਵੱਡਾ ਕਰੂਸਡ ਆ, ਸਾਲਾਨਾ ਮੀਟਿੰਗ ਆ। ਔਰ ਉਹਨਾਂ ਨਿਹੰਗ ਸਿੰਘਾਂ ਨੇ ਕਿਹਾ ਕਿ ਜਿਹੜੀ ਚੌਵੀ ਤਰੀਕ ਨੂੰ ਜਿਹੜੀ ਬੰਦਗੀ ਆ, ਔਰ ਉਹਨਾਂ ਨੇ ਪੁਲਿਸ ਪ੍ਰਸ਼ਾਸਨ ਨੂੰ ਵੀ ਦੱਸਿਆ ਕਿ ਜਿਹੜੀ ਚੌਵੀ ਤਰੀਕ ਦੀ ਜਿਹੜੀ ਮੀਟਿੰਗ ਆ ਉਹ ਡੱਕੀ ਜਾਵੇ। ਜੇਕਰ ਉਹ ਚੌਵੀ ਤਰੀਕ ਦਾ ਜਿਹੜਾ ਕਰੂਸਡ ਆ ਜੇਕਰ ਉਹ ਬੰਦ ਨਹੀਂ ਹੁੰਦਾ ਤੇ ਜੋ ਕੁਝ ਵੀ ਉੱਥੇ ਕੋਈ ਹਲਚਲ ਹੋਏਗੀ ਉਹਦੇ ਪੁਲਿਸ ਪ੍ਰਸ਼ਾਸਨ ਜਿਹੜਾ ਵਾ ਜ਼ਿੰਮੇਵਾਰੀ ਲਏਗਾ।
ਜੀ ਜੀ ਹੁਣ ਪੁਲਿਸ ਆਈ ਸੀ, ਪੁਲਿਸ ਕੀ ਆਸ਼ਵਾਸਨ ਦੇ ਕੇ ਗਈ?
ਔਰ ਪੁਲਿਸ ਪ੍ਰਸ਼ਾਸਨ ਨੇ ਚਲੋ ਸਾਨੂੰ ਬਹੁਤ ਹੀ ਹੌਸਲਾ ਦਿੱਤਾ। ਉਹਨਾਂ ਨੇ ਕਿਹਾ ਕਿ ਕੋਈ ਗੱਲ ਨਹੀਂ, ਚੌਵੀ ਤਰੀਕ ਦਾ ਜਿਹੜਾ ਕਰੂਸਡ ਜਿਹੜਾ ਵਾ ਇਸ ਤਰੀਕੇ ਨਾਲ ਜਾਰੀ ਰਹੇਗਾ ਔਰ ਕਿਸੇ ਦੇ ਵੱਲੋਂ ਕੋਈ ਵੀ ਜਿਹੜਾ ਵਾ ਪੁਲਿਸ ਦਾ ਪੂਰਾ ਸਾਥ ਆ। ਔਰ ਡਿਪਟੀ ਸਾਹਿਬ ਆਪ ਆਏ ਸੀ, ਉਹਨਾਂ ਨੇ ਮੌਕਾ ਦੇਖਿਆ, ਲੋਕੇਸ਼ਨ ਦੇਖੀ ਆ ਤੇ ਉਹਨਾਂ ਨੇ ਕਿਹਾ ਕੋਈ ਗੱਲ ਨਹੀਂ, ਚੌਵੀ ਤਰੀਕ ਨੂੰ ਜਿਹੜਾ ਕਰੂਸਡ ਆ ਤੁਹਾਡਾ ਚੱਲੇਗਾ ਵੀ ਉਹਦੇ ਵਿੱਚ ਕੋਈ ਦਿੱਕਤ ਨਹੀਂ ਆਏਗੀ। ਉਹਨਾਂ ਪੂਰਾ ਭਰੋਸਾ ਦਵਾਇਆ ਸਾਨੂੰ।
ਠੀਕ ਤੁਹਾਡਾ ਜੀ, ਤੇ ਕੀ ਡੈਜ਼ਿਗਨੇਸ਼ਨ ਹੈ ਕ੍ਰਿਸਚਨ ਭਾਈਚਾਰੇ ਦੀ ਜੋ ਤੁਹਾਡੇ ਵੱਲੋਂ ਸੁਸਾਇਟੀ ਬਣਾਈ ਗਈ ਹੈ?
ਮੈਂ ਪੂਰਨ ਸਫਰੀ ਆਲ ਇੰਡੀਆ ਕ੍ਰਿਸਚਨ ਸਮਾਜ ਭਲਾਈ ਦਲ ਦਾ ਚੇਅਰਮੈਨ ਹਾਂ।
ਜੀ।
ਤੇ ਅੱਜ ਡੱਡੂਆਣ ਵਿਖੇ ਪਾਸਟਰ ਸੁਖਵਿੰਦਰ ਰਾਜਾ ਮਿਨਿਸਟਰੀ ਦੇ ਚਰਚ 'ਚ ਅਸੀਂ ਇਕੱਤਰ ਹੋਏ ਹਾਂ।
ਜੀ।
ਗੁਜ਼ਰੇ ਦਿਨਾਂ ਦੇ ਵਿੱਚ ਕੁਝ ਨਿਹੰਗ ਜਥੇਬੰਦੀਆਂ ਨੇ ਇਹਨਾਂ ਨੂੰ ਚਰਚ ਦੇ ਵਿੱਚ ਆ ਕੇ ਡਰਾਇਆ ਧਮਕਾਇਆ ਅਤੇ ਇਹ ਧਮਕੀ ਵੀ ਦਿੱਤੀ ਆ ਕਿ ਕੱਲ ਜਿਹੜਾ ਚੌਵੀ ਤਰੀਕ ਨੂੰ ਇੱਥੇ ਸਤਸੰਗ ਹੋਣਾ ਵਾ, ਉਹ ਅਸੀਂ ਹੋਣ ਨਹੀਂ ਦੇਵਾਂਗੇ।
ਜੀ।
ਮੈਂ ਇਹ ਕਹਿਣਾ ਚਾਹੁੰਦਾ ਕਿ ਇਹ ਹਿੰਦੁਸਤਾਨ ਜਿਹੜਾ ਭਾਰਤ ਇੱਕ ਲੋਕਤੰਤਰ ਦੇਸ਼ ਆ ਤੇ ਇਹਦੇ ਵਿੱਚ ਸੰਵਿਧਾਨ ਦੇ ਜਿਹੜੀ ਧਾਰਾ ਪੱਚੀ ਦੇ ਮੁਤਾਬਕ ਹਰੇਕ ਨੂੰ ਆਪਣਾ ਧਰਮ ਦਾ ਪ੍ਰਚਾਰ ਪ੍ਰਸਾਰ ਕਰਨ ਦੀ ਇਜਾਜ਼ਤ ਆ, ਪਰ ਕੁਝ ਸ਼ਰਾਰਤੀ ਲੋਕ ਜਿਹੜੇ ਆ ਸਿੱਖ ਭਾਈਚਾਰੇ ਤੇ ਮਸੀਹ ਭਾਈਚਾਰੇ ਦੀ ਜਿਹੜੀ ਸਾਂਝੀ ਵਾਰਤਾ ਵਾ, ਏਕਤਾ, ਅਖੰਡਤਾ, ਉਹਨੂੰ ਨੁਕਸਾਨ ਪਹੁੰਚਾਉਣ ਵਾਸਤੇ ਇਹ ਕੰਮ ਕਰ ਰਹੇ ਆ।
ਜੀ।
ਇਹਦਾ ਮੈਂ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਦਾ ਤੇ ਖੰਡਨ ਕਰਦਾ ਅਤੇ ਮੈਂ ਜ਼ਿਲ੍ਹਾ ਪ੍ਰਸ਼ਾਸਨ ਕੋਲ ਇਹ ਮੰਗ ਵੀ ਕਰਦਾ ਕਿ ਉਹਨਾਂ ਦੇ ਸ਼ਰਾਰਤ ਕਰਨ ਤੇ ਇੱਥੇ ਜਿਹੜੀ ਸੰਗਤ ਦੀ ਧਾਰਮਿਕ ਭਾਵਨਾ ਨੂੰ ਠੇਸ ਪਹੁੰਚੀ ਆ, ਉਹਨਾਂ ਨੇ ਆਪਣੀ ਕਿਰਪਾਨ ਵੀ ਕੱਢ ਕੇ ਜਾਨੋਂ ਮਾਰ ਦੇਣ ਦੀਆਂ ਧਮਕੀਆਂ ਦਿੱਤੀਆਂ। ਉਹਦੇ ਜਿਹੜੇ ਆ ਦੋ ਸੌ ਪਚਾਨਵੇਂ ਏ ਅਤੇ ਪੰਜ ਸੌ ਛੇ ਅਤੇ ਹੋਰ ਵੀ ਜਿਹੜੀਆਂ ਬਣਦੀਆਂ ਧਾਰਾਵਾਂ, ਉਹਨਾਂ ਤੇ ਪਰਚਾ ਦਰਜ ਕੀਤਾ ਜਾਏ ਤਾਂ ਕਿ ਪੂਰੇ ਪੰਜਾਬ ਦੇ ਵਿੱਚ ਅਤੇ ਹਿੰਦੁਸਤਾਨ ਦੇ ਵਿੱਚ ਮੁੜ ਕੇ ਕਿਸੇ ਵੀ ਜਿਹੜੇ ਗਿਰਜੇ ਘਰ 'ਚ ਜਾਂ ਕਿਸੇ ਦੇ ਪਾਦਰੀ ਸਾਹਿਬ ਨੂੰ ਇੱਦਾਂ ਡਰਾਉਣ ਧਮਕਾਉਣ ਦੀ ਕੋਈ ਕੋਸ਼ਿਸ਼ ਸ਼ਰਾਰਤੀ ਵਿਅਕਤੀ ਨਾ ਕਰੇ।
ਤੁਹਾਡੇ ਵੱਲੋਂ ਪੁਲਿਸ ਕੰਪਲੇਂਟ ਦਿੱਤੀ ਗਈ ਹੈ ਹਜੇ ਜਾਂ ਨਹੀਂ?
ਸਾਡੇ ਵੱਲੋਂ ਪੁ- ਪੁਲਿਸ ਕੰਪਲੇਂਟ ਐਸਐਸਪੀ ਨੂੰ ਦਿੱਤੀ ਗਈ ਆ ਤੇ ਹੁਣ ਵੀ ਡੀਐਸਪੀ ਜੰਡਿਆਲਾ ਤੇ ਐਸਐਚਓ ਜੰਡਿਆਲਾ ਉਸ ਸਥਿਤੀ ਦਾ ਜਾਇਜ਼ਾ ਲੈਣ ਵਾਸਤੇ ਆਏ ਸੀ। ਕੱਲ ਜਿਹੜਾ ਉਹ ਆਪਣਾ ਸੰਮੇਲਨ ਆ, ਚੌਵੀ ਤਰੀਕ ਨੂੰ ਸਾਲਾਨਾ ਸੰਮੇਲਨ ਆ, ਉਹਦੇ ਤੇ ਉਹਨਾਂ ਨੇ ਭਰੋਸਾ ਦਿਵਾਇਆ ਕਿ ਅਸੀਂ ਅ, ਇਹਨਾਂ ਦੇ ਵਿਸ਼ੇਸ਼ ਤੌਰ ਤੇ ਅਸੀਂ ਗਾਰਡ ਭੇਜ ਭੇ- ਭੇਜਾਂਗੇ ਅਤੇ ਜਿਹੜਾ ਸੁਰੱਖਿਆ ਅਸੀਂ ਪ੍ਰਦਾਨ ਕਰਾਂਗੇ ਤੇ ਕੋਈ ਵੀ ਤੁਹਾਨੂੰ ਡਰਨ ਦੀ, ਘ- ਘਬਰਾਉਣ ਦੀ ਜ਼ਰੂਰਤ ਨਹੀਂ।
ਲੇਕਿਨ ਨਿਹੰਗ ਸਿੰਘ ਜਥੇਬੰਦੀਆਂ ਦਾ ਲਗਾਤਾਰ ਹੀ ਸੋਸ਼ਲ ਮੀਡੀਆ ਤੇ ਕਹਿਣਾ ਹੈ ਕਿ ਜੋ ਕ੍ਰਿਸਚਨ ਭਾਈਚਾਰਾ ਹੈ, ਇਹ ਸਿਰਫ ਡਰਾਮੇਬਾਜ਼ੀ ਕਰਦੇ ਆ ਤੇ ਸਿੱਖਾਂ ਨੂੰ ਆਪਣੇ ਧਰਮ 'ਚ ਕਨਵਰਟ ਕਰਦੇ ਪਏ ਆ, ਜਿਸ ਕਰਕੇ ਉਹ ਲਗਾਤਾਰ ਹੀ ਵਿਰੋਧ ਕਰਦੇ ਦਿਖਾਈ ਦੇ ਰਹੇ ਆ। ਕੀ ਕਹੋਗੇ ਇਹਦੇ ਤੇ?
ਇਸ ਤਰ੍ਹਾਂ ਕੋਈ ਨਹੀਂ ਹੈ। ਪ੍ਰਭੂ ਯਿਸੂ ਮਸੀਹ ਜਿਹੜਾ ਇੱਕ ਕੁਵਾਰੀ ਦੇ ਪੇਟੋਂ ਪੈਦਾ ਹੋਇਆ, ਉਹਨੇ ਆਪਣੇ ਜੀਂਦੇ ਜੀ ਮੁਰਦਿਆਂ ਨੂੰ ਜਿੰਦਾ ਕੀਤਾ ਅਤੇ ਬਿਮਾਰਾਂ ਨੂੰ, ਲੰਗੜਿਆਂ ਨੂੰ, ਅੰਨਿਆਂ ਨੂੰ ਚੰਗਾ ਕੀਤਾ। ਪਵਿੱਤਰ ਬਾਈਬਲ ਦੇ ਵਿੱਚ ਲਿਖਿਆ ਕਿ ਜੇ ਕੋਈ ਵਿਸ਼ਵਾਸ ਕਰੂਗਾ ਉਹਦੇ ਤੇ, ਉਹ ਨਰੋਇਆ ਕੀਤਾ ਜਾਊਗਾ, ਚੰਗਾ ਹੋਊਗਾ ਤੇ ਪਰਮੇਸ਼ਰ ਦੇ ਲੋਕ ਉਹਨਾਂ ਲਈ ਪ੍ਰਾਰਥਨਾ ਕਰਨਗੇ ਤੇ ਚੰਗਾ ਉਹਨਾਂ ਨੂੰ ਯਿਸੂ ਮਸੀਹ ਕਰੂਗਾ, ਪਰਮੇਸ਼ਰ ਉਹਨਾਂ ਨੂੰ ਚੰਗਾ ਕਰੂਗਾ।
ਜੀ। ਜੀ।
ਤੇ ਇਸੇ ਕਰਕੇ ਹੀ ਉਹ ਜਦੋਂ ਲੋਕ ਚੰਗੇ ਹੁੰਦੇ ਆ ਤੇ ਉਹ ਬਖਲਾਏ ਹੋਏ ਆ।
ਜੀ। ਜੀ ਜੀ ਲੇਕਿਨ ਲਗਾਤਾਰ ਹੀ ਸੋਸ਼ਲ ਮੀਡੀਆ ਤੇ ਦੇਖੀਏ, ਇੱਕ ਅ, ਨਿਹੰਗ ਸਿੰਘ ਵੱਲੋਂ ਅ, ਗੁਰਨਾਮ ਸਿੰਘ ਨਾਮ ਦੇ ਪਾਸਟਰ ਨੂੰ ਵੀ ਫੋਨ ਕਰਕੇ ਧਮਕਾਇਆ ਗਿਆ ਕਿ ਆਪਣੀ ਦਸਤਾਰ ਉਤਾਰ ਦੇ ਜਾਂ ਆਪਣੇ ਨਾਮ ਦੇ ਪਿੱਛੋਂ ਸਿੰਘ ਹਟਾ ਦਿਓ। ਉਹ ਤੇ ਕੀ ਕਾਰਵਾਈ ਕਰ ਰਹੇ ਤੇ?
ਦੇਖੋ, ਪਵਿੱਤਰ ਬਾਈਬਲ ਦਾਨੀਏਲ ਦੀ ਪੁਸਤਕ ਉਹਦੀ ਤਿੰਨ ਬਾਬ ਦੀ ਇੱਕੀ ਚ ਲਿਖਿਆ ਕਿ ਸਦਰਕ, ਮੇਸਕ ਤੇ ਅਬਦਨਗੋ, ਉਹਨਾਂ ਨੇ ਪੱਗਾਂ ਬੱਧੀਆਂ ਹੋਈਆਂ ਸੀ ਜਦੋਂ ਰਾਜਾ ਅ, ਰਾਜੇ ਨੇ ਉਸ ਟਾਈਮ ਦੇ ਨੇ ਉਹਨਾਂ ਨੂੰ ਅੱਗ ਦੇ ਵਿੱਚ ਉਤਾਰਿਆ। ਪੱਗਾਂ ਦੇ ਬਾਰੇ ਬਾਈਬਲ 'ਚ ਜ਼ਿਕਰ ਆ ਤੇ ਸਿੰਘ ਦੇ ਬਾਰੇ ਜਿਹੜੇ ਉਹ ਵੀ ਉਤਪਤ ਦੀ ਕਿਤਾਬ ਉਣੰਜਾ ਬਾਬ ਦੀ ਨੌ ਆਇਤ ਦੇ ਵਿੱਚ ਅ, ਜ਼ਿਕਰ ਆ, ਯਹੂਦਾ ਨੂੰ ਸਿੰਘ ਕਿਹਾ ਗਿਆ। ਸਿੰਘ ਹਿੰਦੀ 'ਚ ਬੱਬਰ ਸ਼ੇਰ ਨੂੰ ਕਹਿੰਦੇ ਆ। ਕੋਈ ਵੀ ਆਪਣੇ ਨਾਮ ਦੇ ਪਿੱਛੇ ਸਿੰਘ ਰੱਖ ਲੇ, ਲਾਲ ਰੱਖ ਲੇ ਜਾਂ ਜਾਂ ਕੋਈ ਕੁਮਾਰ ਰੱਖ ਲੇ, ਤੇ ਅ, ਹਿੰਦੁਸਤਾਨ ਦੇ ਵਿੱਚ ਇਹ ਲੋਕਤੰਤਰ ਆ, ਇਹ ਹਰ ਇੱਕ ਨੂੰ ਅਧਿਕਾਰ ਆ। ਕੋਈ ਵੀ ਜਿਹੜਾ ਆਪਣਾ ਬਸਤਰ ਪਹਿਨੇ ਜਾਂ ਕੋਈ ਨਾਮ ਦੇ ਪਿੱਛੇ ਪਿੰਡ ਦਾ ਨਾਮ ਜਾਂ ਗੋਤ ਦਾ ਨਾਮ ਜਾਂ ਕੋਈ ਵੀ ਨਾਮ ਰੱਖੇ, ਇਹ ਹਿੰਦੁਸਤਾਨ 'ਚ ਸੰਵਿਧਾਨਕ ਸਾਡਾ ਹੱਕ ਆ। ਉਹਨਾਂ ਨੂੰ ਇਹ ਕੋਈ ਵੀ ਅਧਿਕਾਰ ਨਹੀਂ ਹੈ ਕਿ ਕੋਈ ਪਗੜੀ ਉਤਾਰੇ ਜਾਂ ਨਾਮ ਦੇ ਪਿੱਛੋਂ ਸਿੰਘ ਲਾਏ। ਇਹ ਸਿਰਫ ਤੇ ਸਿਰਫ ਇਹ ਏਕਤਾ ਤੇ ਅਖੰਡਤਾ ਨੂੰ ਤੋੜ ਮਰੋੜਨ ਦੀ ਕੋਸ਼ਿਸ਼ ਕਰਦੇ ਆ, ਇਹ ਭਾਈਚਾਰਕ ਸਾਂਝ ਨੂੰ ਤੋੜਨ ਦੀ ਕੋਸ਼ਿਸ਼ ਕਰਦੇ ਆ, ਜਦੋਂ ਕਿ ਇਹ ਬਿਲਕੁਲ ਗਲਤ ਆ। ਇਹ ਪੰਜਾਬ ਸਰਕਾਰ ਨੂੰ ਉਹਨਾਂ ਲੋਕਾਂ ਤੇ ਕਾਰਵਾਈ ਕਰਨੀ ਚਾਹੀਦੀ।
ਠੀਕ।
ਜੀ, ਅ, ਆਪਣਾ ਨਾਮ ਦੱਸ ਦਿਓ ਰਿਕਾਰਡਿੰਗ ਲਈ ਤੇ ਡੈਜ਼ਿਗਨੇਸ਼ਨ, ਤੇ ਜੋ ਪਿਛਲੇ ਦਿਨੀ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਇੱਥੇ ਆ ਕੇ ਅ, ਖੱਲੜ ਪਾਉਣ ਦੀ ਕੋਸ਼ਿਸ਼ ਕੀਤੀ ਗਈ, ਕੀ ਤੁਹਾਡੇ ਵੱਲੋਂ ਮੀਟਿੰਗ ਕੀਤੀ ਗਈ ਅੱਜ, ਕੀ ਸਿੱਟਾ ਹੈ?
ਆ ਮੇਰਾ ਨਾਮ ਪੀਟਰ ਚੀਦਾ ਹੈ ਜੀ ਔਰ ਮੈਂ ਇੱਕ ਕ੍ਰਿਸਚਨ ਆਗੂ ਹਾਂ। ਅੱਜ ਇਸ ਜਗ੍ਹਾ ਦੇ ਉੱਤੇ ਪਾਸਟਰ ਸੁਖਿੰਦਰ ਰਾਜਾ ਜੀ ਦੀ ਚਰਚ ਦੇ ਵਿੱਚ ਜਿਹੜਾ ਪਰਸੋਂ ਹਮਲਾ ਕੀਤਾ ਗਿਆ ਇੱਕ ਸ਼ਰਾਰਤੀ ਬੰਦਿਆਂ ਵੱਲੋਂ, ਮੈਂ ਉਹਨੂੰ ਕਿਸੇ ਜਥੇਬੰਦੀ ਦਾ ਨਾਮ ਨਹੀਂ ਦੇ ਸਕਦੇ ਆਪਾਂ, ਇਹ ਸ਼ਰਾਰਤੀ ਬੰਦੇ ਹੁੰਦੇ ਨੇ ਜਿਹੜਾ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ। ਔਰ ਅੱਜ ਸਾਡੇ ਪੰਜਾਬ ਦੇ ਵਿੱਚ ਜ਼ਿਲ੍ਹੇ ਦੇ ਵਿੱਚੋਂ amritsar ਤੋਂ, gurdaspur ਤੋਂ ਸਾਡੇ ਸਾਰੇ ਕ੍ਰਿਸਚਨ ਲੀਡਰ ਜਿਹੜੇ ਪਹੁੰਚੇ ਨੇ, ਅਹ ਜਿੱਦਾਂ ਸਾਡੇ ਵਿਲੀਅਮ ਜੱਟਾ ਜੀ, ਜੱਗਾ ਜੀ, ਆਰਫ ਚੌਹਾਨ ਜੀ, ਜਾਰਜ ਗਿੱਲ ਜੀ, ਅਰਨੋਲਡ ਜੀ, ਸੰਨੀ ਜੀ ਔਰ ਸਾਡੇ ਬਿਸ਼ਪ ਇਮੈਨੂਅਲ ਅਹਿਮਦ ਜੀ, ਪੂਰਨ ਸਫਰੀ ਜੀ, ਹੋਰ ਵੀ ਜਿੰਨੇ ਸਾਡੀਆਂ ਇੱਥੇ ਜਥੇਬੰਦੀਆਂ ਨੇ, ਪਾਸਟਰ ਐਸੋਸੀਏਸ਼ਨ ਨੇ, ਉਹ ਪਹੁੰਚੀਆਂ ਨੇ ਕਿ ਅਸ- ਅਸੀਂ ਪਾਸਟਰ ਸੁਖਿੰਦਰ ਰਾਜਾ ਜੀ ਦੇ ਨਾਲ ਆ। ਔਰ ਇਹ ਜਿਹੜੇ ਸ਼ਰਾਰਤੀ ਅਨਸਰ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ, ਅਸੀਂ ਇਹਨਾਂ ਨੂੰ ਇੱਕੋ ਗੱਲ ਕਹਿਣਾ ਚਾਹੁੰਦੇ ਆ ਕਿ ਬਾਰ-ਬਾਰ ਸਾਡੇ ਧਰਮ ਤੇ ਇਹ ਗੱਲ ਦੇ ਅਟੈਕ ਕਰਨੇ ਕਿ ਅਸੀਂ ਧਰਮ ਪਰਿਵਰਤਨ ਕਰਦੇ ਆ, ਧਰਮ ਪਰਿਵਰਤਨ ਕਰਦੇ ਆ। ਅੱਜ ਜੇ ਤੁਸੀਂ ਡਾਟੇ ਕੱਢੋ ਪੰਜਾਬ ਦੇ, ਤੇ ਜਿੰਨੇ ਸਾਡੇ ਕ੍ਰਿਸਚਨ ਲੋਕ ਅੱਜ ਵੀ ਗਰੀਬੀ ਦੇ ਦਾਇਰੇ 'ਚ ਨੇ, ਹੋਰ ਕੋਈ ਕਮਿਊਨਿਟੀ ਨਹੀਂ ਆ। ਔਰ ਫਿਰ ਵੀ ਸਾਡੇ ਲੋਕਾਂ ਤੇ ਇਲਜ਼ਾਮ ਲੱਗਦਾ। ਜੇ ਅਸੀਂ ਇੰਨਾ ਹੀ ਪੈਸਾ ਦੇ ਕੇ ਧਰਮ ਪਰਿਵਰਤਨ ਕਰਨਾ ਚਾਹੁੰਦੇ ਹੋਈਏ ਤਾਂ ਅਸੀਂ ਪਹਿਲੇ ਆਪਣੇ ਲੋਕਾਂ ਨੂੰ ਜਿਹੜਾ ਵਾ ਉਹਨਾਂ ਦੀ ਪੋਜੀਸ਼ਨ ਜਿਹੜੀ ਆਰਥਿਕ ਸਹੀ ਕਰੀਏ। ਪਰ ਇਹ ਬਾਰ-ਬਾਰ ਇਲਜ਼ਾਮ ਔਰ ਅੱਜ ਤੱਕ ਪ੍ਰੂਫ ਕੋਈ ਨਹੀਂ ਆਇਆ, ਸਿਰਫ ਹਵਾ ਦੀਆਂ ਗੱਲਾਂ ਨੇ ਕਿ ਪੈਸੇ ਦੇ ਕੇ ਕਰਦੇ ਨੇ, ਲਾਲਚ ਦਿੰਦੇ ਨੇ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਜੇ ਸਾਡੇ ਇੰਸਟੀਟਿਊਟਾਂ ਦੇ ਵਿੱਚ ਚਾਹੁੰਦੇ ਨੇ, ਸਾਡੇ ਜਿਹੜੇ ਸਟੱਡੀ ਦੇ ਐਜੂਕੇਸ਼ਨ ਦਾਇਰੇ ਨੇ, ਇਹ ਚਾਹੁੰਦੇ ਨੇ ਕਿ ਉਹਦੇ ਵਿੱਚ ਅਸੀਂ ਆਪਣੇ ਬੱਚਿਆਂ ਨੂੰ ਪੜ੍ਹਾਈਏ ਲਿਖਾਈਏ। ਸਾਡੇ ਜਿਹੜੇ ਕ੍ਰਿਸਚਨ ਹਸਪੀਟਲ ਨੇ ਉਹਦੇ 'ਚ ਚਾਹੁੰਦੇ ਨੇ ਕਿ ਵਧੀਆ ਇਲਾਜ ਕਰਾਈਏ। ਜਦੋਂ ਉਹ ਚੀਜ਼ਾਂ ਨੂੰ ਤੁਸੀਂ ਮੰਨਦੇ ਹੋ ਤਾਂ ਤੁਸੀਂ ਆਹ ਚੀਜ਼ ਤੇ ਜਦੋਂ ਧਰਮ ਦੇ ਨਾਂ ਤੇ ਅਸੀਂ ਆਉਂਦੇ ਆ ਤੇ ਉਦੋਂ ਇਹ ਸਾਡੇ ਨਾਲ ਵਿਤਕਰਾ ਕਿਉਂ ਕਰਦੇ ਹੋ? ਜਾਂ ਤੇ ਜੇ ਇੰਨੀ ਅਣਖ ਆ ਤੇ ਨਾ ਤੇ ਸਾਡੇ ਇੰਸਟੀਟਿਊਟਾਂ 'ਚ ਬੱਚੇ ਪਾਓ ਤੇ ਨਾ ਸਾਡੇ ਸਰਕਾਰ ਜਿਹੜੇ ਅਦਾਰੇ ਨੇ, ਸਿਹਤ ਦੇ ਅਦ- ਅਦਾਰੇ ਨੇ, ਉਹਨਾਂ 'ਚ ਇਲਾਜ ਕਰਾਓ। ਉਦੋਂ ਤੁਸੀਂ ਕੋਈ ਜਾਤ ਪਾਤ ਨਹੀਂ ਵਹਿੰਦੇ, ਪਰ ਜਦੋਂ ਇਦਾਂ ਦੀ ਕੋਈ ਗੱਲ ਆਉਂਦੀ ਉਦੋਂ ਤੁਸੀਂ ਭੜਕਾਊ ਗੱਲ ਕਰਕੇ ਸਾਡੇ ਲੋਕਾਂ ਦਾ ਜਿਹੜਾ ਵਾ ਮੰਡ ਤੋੜਦੇ ਹੋ। ਔਰ ਅਸੀਂ ਪਾਸਟਰ ਜੀ ਦੇ ਨਾਲ ਆ। ਜਿਹੜਾ ਕੰਮ ਚਰਚ ਦੇ ਅਟੈਕ ਹੋਇਆ, ਅਸੀਂ ਪ੍ਰਸ਼ਾਸਨ ਨੂੰ ਅਪੀਲ ਕਰਦੇ ਆ, ਕਮਿਸ਼ਨਰ ਸਾਹਿਬ ਨੂੰ, ਕਿ ਸਾਨੂੰ ਇਹਦਾ ਇਨਸਾਫ ਦਿੱਤਾ ਜਾਏ। ਔਰ ਇਹ ਕਮਿਊਨਿਟੀ ਸਾਡੀ ਚੁੱਪ ਕਰਕੇ ਬਹਿਣ ਵਾਲੀ ਨਹੀਂ ਆ। ਸਾਡੇ ਯੋਧੇ, ਸਾਡੇ ਕ੍ਰਿਸਚਨ ਲੀਡਰ ਜਿਹੜੇ ਨੇ, ਇਹ ਲਾਮਬੰਦ ਨੇ, ਬੇਸ਼ੱਕ ਸਾਰੇ ਵੱਖ-ਵੱਖ ਪਾਰਟੀਆਂ 'ਚ ਹੋਣ, ਪਰ ਜਦੋਂ ਕਦੇ ਸਾਡੀ ਇਦਾਂ ਦੀ ਗੱਲ ਆ ਜਾਂਦੀ ਆ ਤੇ ਇੱਕ ਡੋਰ ਇੱਕ ਲਾਮਬੰਦ ਹੋ ਜਾਂਦੇ ਨੇ। ਔਰ ਅਸੀਂ ਵਾਰਨਿੰਗ ਦਿੰਦੇ ਆ ਪ੍ਰਸ਼ਾਸਨ ਨੂੰ ਕਿ ਜੇ ਇਹ ਪਰਚਾ ਨਾ ਦਰਜ ਕੀਤਾ ਗਿਆ ਇਹ ਬੰਦਿਆਂ ਦੇ ਉੱਤੇ ਜਿਨ੍ਹਾਂ ਨੇ ਇਹ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਆ, ਤੇ ਆਪਾਂ ਆ, ਜਿਹੜਾ ਵਾ ਵੱਡੇ ਪੱਧਰ ਤੇ ਇਕੱਠੇ ਹੋ ਕੇ ਸੜਕਾਂ ਤੇ ਉਤਰਾਂਗੇ। ਤੇ ਪੰਜਾਬ ਸਰਕਾਰ ਨੂੰ ਵੀ ਅਪੀਲ ਕਰਦੇ ਆ ਕਿ ਪੰਜਾਬ ਦਾ ਮਾਹੌਲ ਸਹੀ ਕਰਨ, ਲਾਅ ਐਂਡ ਆਰਡਰ ਨੂੰ ਕਾਇਮ ਰੱਖਣ, ਕੋਈ ਇਦਾਂ ਦੇ ਸ਼ਰਾਰਤੀ ਅਨਸਰਾਂ ਵੱਲੋਂ ਜਿਹੜੇ ਕੰਮ ਹੁੰਦੇ ਨੇ ਉਹਨਾਂ ਨੂੰ ਨੱਥ ਪਾਈ ਜਾਏ।
ਲੇਕਿਨ ਜੋ ਚੌਵੀ ਤਰੀਕ ਨੂੰ ਤੁਹਾਡੀ ਇੱਥੇ ਮੀਟਿੰਗ ਹੋਣ ਜਾ ਰਹੀ ਹੈ, ਉਹ ਮੀਟਿੰਗ ਦਾ ਹੁਣ ਕੀ ਸਟੇਟਸ ਹੈ, ਹੋਵੇਗੀ ਜਾਂ ਉਹਨੂੰ ਟਾਲ ਦਿੱਤਾ ਹੈ?
ਹੰਡਰਡ ਪਰਸੈਂਟ ਹੋਏਗੀ ਜੀ।
ਜੀ।
ਕੋਈ ਦੁਨੀਆ ਦੀ ਤਾਕਤ ਨਹੀਂ ਆ ਜਿੱਥੇ ਸਾਡੀ ਬੰਦਗੀ ਰੱਖੀ ਗਈ ਹੋਏ ਤੇ ਤੋੜੀ ਜਾਵੇ ਪੰਜਾਬ ਦੇ ਵਿੱਚ। ਇਹ ਮਾਹੌਲ ਕਦੀ ਅਸੀਂ ਪੰਜਾਬ ਦੇ ਵਿੱਚ ਬਣਨ ਨਹੀਂ ਦੇਣਾ। ਜੇ ਅੱਜ ਸਾਡੀ ਇੱਥੇ ਬੰਦਗੀ ਰੁਕੇਗੀ ਤੇ ਕੱਲ ਨੂੰ ਇਹ ਸਾਡੇ gurdaspur 'ਚ ਹਰ ਥਾਂ ਤੇ ਰੁਕਣ ਦੀ ਗੱਲ ਕੀਤੀ ਜਾਏਗੀ। ਇਹ ਅਸੀਂ ਜਿਹੜੇ ਸ਼ਰਾਰਤੀ ਬੰਦੇ ਨੇ ਉਹਨਾਂ ਨੂੰ ਠੱਲ ਪਾਵਾਂਗੇ ਔਰ ਕੱਲ ਦੀ ਬੰਦਗੀ ਸੌ ਪਰਸੈਂਟ ਇੱਥੇ ਕਰਾਵਾਂਗੇ।